ਹਾਂਜੀ, ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਹੈ ਔਰ ਅਸੀਂ ਸੋਚ ਸੰਸਥਾ ਦੇ ਤਹਿਤ ਸਾਡੀ ਇੱਕ ਟੀਮ ਹੈ, ਜਿਹਦੇ ਵਿੱਚ ਅਸੀਂ ਸਾਰੇ ਵਾਤਾਵਰਨ ਪੱਖੀ ਵੱਖ-ਵੱਖ ਕਾਰਜ ਕਰਦੇ ਰਹਿੰਦੇ ਹਾਂ। ਤੇ ਅੱਜ ਉਸ ਪਰਮਾਤਮਾ ਦੇ ਸਬੱਬ ਦੇ ਨਾਲ ਇਹ ਹੋਇਆ ਕਿ ਸਾਨੂੰ ਸੱਦਾ ਸੀਗਾ ਗੁਰਦੁਆਰਾ ਸਾਹਿਬ ਸਰਾਭਾ ਨਗਰ ਦੀ ਟੀਮ ਵੱਲੋਂ, ਤਾਂ ਉਹਨਾਂ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਚਾਹੁੰਦੇ ਸੀ ਕਿ ਹਰ ਬੰਦਾ ਅੱਜ ਬਿਮਾਰ ਆ, ਤਾਂ ਅਸੀਂ ਕੈਮੀਕਲ ਤੇ ਲੱਗੇ ਹੋਏ ਆ, ਅਸੀਂ ਐਲੋਪੈਥੀ ਤੇ ਲੱਗੇ ਹੋਏ ਆ, ਤੇ ਸਾਨੂੰ ਪ੍ਰਮਾਤਮਾ ਨੇ ਜਰਰੇ ਜਰਰੇ ਦੇ ਵਿੱਚ ਰੁੱਖ ਪੌਦੇ, ਸਾਡੇ ਕੋਲੇ ਛੋਟੀ ਜਿਹੀ ਤੁਲਸੀ ਤੋਂ ਲੈ ਕੇ ਬ੍ਰਹਮੀ ਤੋਂ ਲੈ ਕੇ ਬਹੇੜੇ ਤੱਕ ਦੇ ਵਰਗੇ ਰੁੱਖ ਨੇ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਰੁੱਖ, ਕਿਹੜਾ ਪੌਦਾ ਕਿਹੜੀ ਚੀਜ਼ ਨਾਲ ਜੁੜਿਆ ਹੋਇਆ, ਉਹਦੇ ਪੱਤੇ ਕਦੋਂ ਕਿਹੜੀ ਚੀਜ਼ ਆਪਾਂ ਯੂਜ਼ ਕਰ ਸਕਦੇ ਹਾਂ। ਕਿਸੇ ਦੀਆਂ ਜੜ੍ਹਾਂ ਕੰਮ ਆਉਂਦੀਆਂ ਨੇ, ਕਿਸੇ ਦੇ ਪੱਤੇ ਕੰਮ ਆਉਂਦੇ ਆ, ਕਿਸੇ ਦੇ ਫੁੱਲ ਕੰਮ ਆਉਂਦੇ, ਕਿਸੇ ਦੇ ਫਲ ਕੰਮ ਆਉਂਦੇ ਆ, ਤਾਂ ਉਹ ਖਾ ਕੇ ਸਾਡੀ ਸਰੀਰ ਨੂੰ ਕੀ ਬੈਨੀਫਿਟਸ ਨੇ। ਸੋ ਅੱਜ ਜਿਹੜੇ ਸਾਡੇ ਮੈਡੀਸਨ ਪਲਾਂਟਸ ਨੇ, ਸਾਡੇ ਆਸ-ਪਾਸ ਪਾਏ ਜਾਂਦੇ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਹਦੇ 'ਤੇ ਅੱਜ ਇੱਕ ਦਿਨਾਂ ਦੀ ਵਰਕਸ਼ਾਪ ਆ ਜਿਹੜੀ ਆਪਾਂ ਅੱਜ ਕੀਤੀ ਆ। ਉਹ 'ਚ ਸਾਰੀ ਆਈ ਹੋਈ ਸੰਗਤ ਨੂੰ ਇਹ ਦੱਸਿਆ ਗਿਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਜਿਹੜਾ ਹੈਗਾ ਨਿਰੋਗ ਰਹਿਣ ਦੇ ਲਈ ਕਿਹੜੇ-ਕਿਹੜੇ ਰੁੱਖ, ਕਿਹੜੇ-ਕਿਹੜੇ ਪੌਦੇ ਆ, ਉਹ ਅਸੀਂ ਘਰਾਂ ਦੇ ਵਿੱਚ ਲਾ ਸਕਦੇ ਹਾਂ, ਖੇਤਾਂ ਦੇ ਵਿੱਚ ਲਾ ਸਕਦੇ ਹਾਂ, ਫਾਰਮ ਹਾਊਸਿਸ ਦੇ ਵਿੱਚ ਲਾ ਸਕਦੇ ਹਾਂ। ਜੇ ਕਿਤੇ ਜਗ੍ਹਾ ਨਹੀਂ ਹੈਗੀ ਤਾਂ ਗਮਲਿਆਂ 'ਚ ਕਿੱਦਾਂ ਪੌਦੇ ਉਗਾਏ ਜਾ ਸਕਦੇ ਆ। ਸੋ ਉਹਦੇ 'ਤੇ ਸਾਰੀ ਚਰਚਾ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਠੁਕਰਾਲ, ਮੁੱਖ ਸੇਵਾਦਾਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਤੋਂ ਆਪ ਦੇ ਵਿੱਚ ਹਾਜ਼ਰ ਨੇ। ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਵਿਖੇ ਇੱਕ ਬਹੁਤ ਹੀ ਵਧੀਆ ਸੈਮੀਨਾਰ ਕਰਾਇਆ ਗਿਆ, ਜਿਸ ਵਿੱਚ ਬਹੁਤ ਹੀ ਸੰਗਤਾਂ ਗੁਰੂ ਘਰ ਦੇ ਵਿੱਚ ਪਹੁੰਚ ਕੇ ਇਸ ਚੀਜ਼ ਦਾ ਲਾਭ ਲੈ ਰਹੀਆਂ ਹਨ। ਅੱਜ ਦਾ ਜਿਹੜਾ ਵਿਸ਼ਾ ਸੀ, ਉਹ ਕੁਦਰਤੀ ਪ੍ਰੇਮੀਆਂ ਵਾਸਤੇ ਸੀ, ਜਿਹੜੇ ਕੁਦਰਤ ਦੇ ਨਾਲ ਪਿਆਰ ਕਰਦੇ ਹਨ ਔਰ ਦਵਾਈਆਂ ਵਾਲੇ ਜਿਹੜੇ ਪੌਦੇ ਹਨ, ਉਹਨਾਂ ਦੀ ਮਹੱਤਵਤਾ ਅਤੇ ਉਹਨਾਂ ਦਾ ਲਾਭ ਸਾਡੇ ਜੀਵਨ ਦੇ ਵਿੱਚ ਕੀ ਹੈ, ਉਸ ਵਿੱਚ ਖਾਸ ਚੀਜ਼ਾਂ ਦੱਸੀਆਂ ਗਈਆਂ। ਅੱਜ PAU ਤੋਂ ਬੜੇ ਐਕਸਪਰਟ ਕਈ ਡਾਕਟਰ ਆਏ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਨੂੰ ਇਹ ਜਾਣਕਾਰੀ ਦਿੱਤੀ ਔਰ ਪੌਦੇ ਜਿਹੜੇ ਸਨ, ਉਹ ਇੱਥੇ ਪ੍ਰੈਕਟੀਕਲ ਵੀ ਰੱਖੇ ਗਏ ਔਰ ਹਰ ਪੌਦੇ ਦੀ ਵਿਸ਼ੇਸ਼ਤਾ ਦੱਸੀ ਗਈ। ਬਹੁਤ ਹੀ ਉਤਸ਼ਾਹ ਸੀ ਸੰਗਤਾਂ ਦੇ ਵਿੱਚ, ਉਤਸ਼ਾਹ ਚੱਲ ਰਿਹਾ ਹੈ, ਅਜੇ ਵੀ ਸੈਮੀਨਾਰ ਚਾਲੂ ਹੈ ਅਤੇ ਲੋਕ ਸਵਾਲ ਜਵਾਬ ਬੜਾ ਪੁੱਛਦੇ ਨੇ। ਔਰ ਸਾਡਾ ਇੱਕੋ ਹੀ ਮਕਸਦ ਹੈ ਕਿ ਆਪਣੇ ਜੀਵਨ ਨੂੰ ਕਿੱਦਾਂ ਵਧੀਆ ਕਰਨਾ ਹੈ, ਜੀਵਨ ਨੂੰ ਆਪਣੀ ਸਿਹਤ ਕਿੱਦਾਂ ਅੱਛੀ ਕਰਨੀ ਹੈ, ਆਪਣੇ ਆਪ ਨੂੰ ਕਿੱਦਾਂ ਗੁਰੂ ਦੇ ਨਾਲ, ਪੌਦਿਆਂ ਦੇ ਨਾਲ ਜੋੜਨਾ ਹੈ ਅਤੇ ਉਹਦੇ ਨਾਲ ਸਾਡਾ ਜੀਵਨ ਹੋਰ ਸੁਖਾਲਾ ਹੋ ਜਾਏਗਾ, ਵਧੀਆ ਹੋ ਜਾਏਗਾ। ਅਸੀਂ ਦਵਾਈਆਂ ਤੋਂ ਬਚਾਂਗੇ ਔਰ ਨੈਚੁਰਲ ਤਰੀਕੇ ਦੇ ਨਾਲ, ਨੈਚੁਰਲ ਵਿਧੀਆਂ ਦੇ ਨਾਲ ਅਸੀਂ ਆਪਣਾ ਜੀਵਨ ਸਫਲ ਕਰਾਂਗੇ। ਇਸ ਪ੍ਰੋਗਰਾਮ ਦਾ ਮੇਨ ਮਕਸਦ ਇਹ ਹੀ ਸੀ ਔਰ ਅਸੀਂ ਅੱਗੋਂ ਵੀ ਇਹੋ ਜਿਹੇ ਪ੍ਰੋਗਰਾਮ ਕਾਫੀ ਕਰਦੇ ਰਹਾਂਗੇ, ਪਿੱਛੇ ਵੀ ਕਾਫੀ ਕਰਦੇ ਆਏ ਹਾਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਕਈ ਪ੍ਰੋਗਰਾਮ ਕਰ ਰਹੇ ਹਾਂ। ਤੇ ਮੇਰਾ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ ਗੁਰੂ ਘਰ ਦੇ ਵਿੱਚ, ਸੰਗਤਾਂ ਵੱਧ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਹੈ ਔਰ ਅਸੀਂ ਸੋਚ ਸੰਸਥਾ ਦੇ ਤਹਿਤ ਸਾਡੀ ਇੱਕ ਟੀਮ ਹੈ ਜਿਹਦੇ ਵਿੱਚ ਅਸੀਂ ਸਾਰੇ ਵਾਤਾਵਰਨ ਪੱਖੀ ਵੱਖ-ਵੱਖ ਕਾਰਜ ਕਰਦੇ ਰਹਿੰਦੇ ਹਾਂ। ਤੇ ਅੱਜ ਉਸ ਪਰਮਾਤਮਾ ਦੇ ਸਬੱਬ ਦੇ ਨਾਲ ਇਹ ਹੋਇਆ ਕਿ ਸਾਨੂੰ ਸੱਦਾ ਸੀਗਾ ਗੁਰਦੁਆਰਾ ਸਾਹਿਬ ਸਰਾਭਾ ਨਗਰ ਦੀ ਟੀਮ ਵੱਲੋਂ, ਤਾਂ ਉਹਨਾਂ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਚਾਹੁੰਦੇ ਸੀ ਕਿ ਹਰ ਬੰਦਾ ਅੱਜ ਬਿਮਾਰ ਆ, ਤਾਂ ਅਸੀਂ ਕੈਮੀਕਲ 'ਤੇ ਲੱਗੇ ਹੋਏ ਆ, ਅਸੀਂ ਐਲੋਪੈਥੀ 'ਤੇ ਲੱਗੇ ਹੋਏ ਆ, ਤੇ ਸਾਨੂੰ ਪਰਮਾਤਮਾ ਨੇ ਜਰਰੇ ਜਰਰੇ ਦੇ ਵਿੱਚ ਰੁੱਖ ਪੌਦੇ, ਸਾਡੇ ਕੋਲੇ ਛੋਟੀ ਜਿਹੀ ਤੁਲਸੀ ਤੋਂ ਲੈ ਕੇ ਬ੍ਰਹਮੀ ਤੋਂ ਲੈ ਕੇ ਬਹੇੜੇ ਤੱਕ ਦੇ ਵਰਗੇ ਰੁੱਖ ਨੇ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਰੁੱਖ, ਕਿਹੜਾ ਪੌਦਾ ਕਿਹੜੀ ਚੀਜ਼ ਨਾਲ ਜੁੜਿਆ ਹੋਇਆ, ਉਹਦੇ ਪੱਤੇ ਕਦੋਂ ਕਿਹੜੀ ਚੀਜ਼ ਆਪਾਂ ਯੂਜ਼ ਕਰ ਸਕਦੇ ਹਾਂ। ਕਿਸੇ ਦੀਆਂ ਜੜ੍ਹਾਂ ਕੰਮ ਆਉਂਦੀਆਂ ਨੇ, ਕਿਸੇ ਦੇ ਪੱਤੇ ਕੰਮ ਆਉਂਦੇ ਆ, ਕਿਸੇ ਦੇ ਫੁੱਲ ਕੰਮ ਆਉਂਦੇ, ਕਿਸੇ ਦੇ ਫਲ ਕੰਮ ਆਉਂਦੇ ਆ, ਤਾਂ ਉਹ ਖਾ ਕੇ ਸਾਡੀ ਸਰੀਰ ਨੂੰ ਕੀ ਬੈਨੀਫਿਟਸ ਨੇ। ਸੋ ਅੱਜ ਜਿਹੜੇ ਸਾਡੇ ਮੈਡੀਸਨ ਪਲਾਂਟਸ ਨੇ ਸਾਡੇ ਆਸ-ਪਾਸ ਪਾਏ ਜਾਂਦੇ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਹਦੇ 'ਤੇ ਅੱਜ ਇੱਕ ਦਿਨਾਂ ਦੀ ਵਰਕਸ਼ਾਪ ਆ ਜਿਹੜੀ ਆਪਾਂ ਅੱਜ ਕੀਤੀ ਆ। ਉਹ 'ਚ ਸਾਰੀ ਆਈ ਹੋਈ ਸੰਗਤ ਨੂੰ ਇਹ ਦੱਸਿਆ ਗਿਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਜਿਹੜਾ ਹੈਗਾ ਨਿਰੋਗ ਰਹਿਣ ਦੇ ਲਈ ਕਿਹੜੇ ਕਿਹੜੇ ਰੁੱਖ, ਕਿਹੜੇ ਕਿਹੜੇ ਪੌਦੇ ਆ ਉਹ ਅਸੀਂ ਘਰਾਂ ਦੇ ਵਿੱਚ ਲਾ ਸਕਦੇ ਹਾਂ, ਖੇਤਾਂ ਦੇ ਵਿੱਚ ਲਾ ਸਕਦੇ ਹਾਂ, ਫਾਰਮ ਹਾਊਸਿਸ ਦੇ ਵਿੱਚ ਲਾ ਸਕਦੇ ਹਾਂ। ਜੇ ਕਿਤੇ ਜਗ੍ਹਾ ਨਹੀਂ ਹੈਗੀ ਤਾਂ ਗਮਲਿਆਂ 'ਚ ਕਿੱਦਾਂ ਪੌਦੇ ਉਗਾਏ ਜਾ ਸਕਦੇ ਆ। ਸੋ ਉਹਦੇ 'ਤੇ ਸਾਰੀ ਚਰਚਾ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਠੁਕਰਾਲ, ਮੁੱਖ ਸੇਵਾਦਾਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਤੋਂ ਆਪ ਦੇ ਵਿੱਚ ਹਾਜ਼ਰ ਨੇ। ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਵਿਖੇ ਇੱਕ ਬਹੁਤ ਹੀ ਵਧੀਆ ਸੈਮੀਨਾਰ ਕਰਾਇਆ ਗਿਆ, ਜਿਸ ਵਿੱਚ ਬਹੁਤ ਹੀ ਸੰਗਤਾਂ ਗੁਰੂ ਘਰ ਦੇ ਵਿੱਚ ਪਹੁੰਚ ਕੇ ਇਸ ਚੀਜ਼ ਦਾ ਲਾਭ ਲੈ ਰਹੀਆਂ ਹਨ। ਅੱਜ ਦਾ ਜਿਹੜਾ ਵਿਸ਼ਾ ਸੀ ਉਹ ਕੁਦਰਤੀ ਪ੍ਰੇਮੀਆਂ ਵਾਸਤੇ ਸੀ, ਜਿਹੜੇ ਕੁਦਰਤ ਦੇ ਨਾਲ ਪਿਆਰ ਕਰਦੇ ਹਨ ਔਰ ਦਵਾਈਆਂ ਵਾਲੇ ਜਿਹੜੇ ਪੌਦੇ ਹਨ ਉਹਨਾਂ ਦੀ ਮਹੱਤਵਤਾ ਅਤੇ ਉਹਨਾਂ ਦਾ ਲਾਭ ਸਾਡੇ ਜੀਵਨ ਦੇ ਵਿੱਚ ਕੀ ਹੈ, ਉਸ ਵਿੱਚ ਖਾਸ ਚੀਜ਼ਾਂ ਦੱਸੀਆਂ ਗਈਆਂ। ਅੱਜ PAU ਤੋਂ ਬੜੇ ਐਕਸਪਰਟ ਕਈ ਡਾਕਟਰ ਆਏ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਨੂੰ ਇਹ ਜਾਣਕਾਰੀ ਦਿੱਤੀ ਔਰ ਪੌਦੇ ਜਿਹੜੇ ਸਨ ਉਹ ਇੱਥੇ ਪ੍ਰੈਕਟੀਕਲ ਵੀ ਰੱਖੇ ਗਏ ਔਰ ਹਰ ਪੌਦੇ ਦੀ ਵਿਸ਼ੇਸ਼ਤਾ ਦੱਸੀ ਗਈ। ਬਹੁਤ ਹੀ ਉਤਸ਼ਾਹ ਸੀ ਸੰਗਤਾਂ ਦੇ ਵਿੱਚ, ਉਤਸ਼ਾਹ ਚੱਲ ਰਿਹਾ ਹੈ, ਅਜੇ ਵੀ ਸੈਮੀਨਾਰ ਚਾਲੂ ਹੈ ਅਤੇ ਲੋਕ ਸਵਾਲ ਜਵਾਬ ਬੜਾ ਪੁੱਛਦੇ ਨੇ। ਔਰ ਸਾਡਾ ਇੱਕੋ ਹੀ ਮਕਸਦ ਹੈ ਕਿ ਆਪਣੇ ਜੀਵਨ ਨੂੰ ਕਿੱਦਾਂ ਵਧੀਆ ਕਰਨਾ ਹੈ, ਜੀਵਨ ਨੂੰ ਆਪਣੀ ਸਿਹਤ ਕਿੱਦਾਂ ਅੱਛੀ ਕਰਨੀ ਹੈ, ਆਪਣੇ ਆਪ ਨੂੰ ਕਿੱਦਾਂ ਗੁਰੂ ਦੇ ਨਾਲ, ਪੌਦਿਆਂ ਦੇ ਨਾਲ ਜੋੜਨਾ ਹੈ ਤੇ ਉਹਦੇ ਨਾਲ ਸਾਡਾ ਜੀਵਨ ਹੋਰ ਸੁਖਾਲਾ ਹੋ ਜਾਏਗਾ, ਵਧੀਆ ਹੋ ਜਾਏਗਾ। ਅਸੀਂ ਦਵਾਈਆਂ ਤੋਂ ਬਚਾਂਗੇ ਔਰ ਨੈਚੁਰਲ ਤਰੀਕੇ ਦੇ ਨਾਲ, ਨੈਚੁਰਲ ਵਿਧੀਆਂ ਦੇ ਨਾਲ ਅਸੀਂ ਆਪਣਾ ਜੀਵਨ ਸਫਲ ਕਰਾਂਗੇ। ਇਸ ਪ੍ਰੋਗਰਾਮ ਦਾ ਮੇਨ ਮਕਸਦ ਇਹ ਹੀ ਸੀ ਔਰ ਅਸੀਂ ਅੱਗੋਂ ਵੀ ਇਹੋ ਜਿਹੇ ਪ੍ਰੋਗਰਾਮ ਕਾਫੀ ਕਰਦੇ ਰਹਾਂਗੇ। ਪਿੱਛੇ ਵੀ ਕਾਫੀ ਕਰਦੇ ਆਏ ਹਾਂ, ਆਉਣ ਵਾਲੇ ਸਮੇਂ 'ਚ ਵੀ ਅਸੀਂ ਕਈ ਪ੍ਰੋਗਰਾਮ ਕਰ ਰਹੇ ਹਾਂ। ਤੇ ਮੇਰਾ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ ਗੁਰੂ ਘਰ ਦੇ ਵਿੱਚ, ਸੰਗਤਾਂ ਵੱਧ ਵੱਧ ਚੜ੍ਹ ਕੇ, ਹੁੰਮ ਹੁਮਾ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।